ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ। ਅੱਜ ਫੇਰ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ। ਦੇਖ ਸਕਦੇ ਹੋ ਤੁਸੀਂ, ਮਹਿੰਦਰਾ ਜਿਹਨੇ ਕਿ ਖੜਾ ਜੀ ਚਾਰ ਸੌ ਪਝੱਤਰ ਡੀ I। ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਹੈ। ਟਾਇਰਾਂ ਦੀ ਜੇ ਗੱਲ ਕਰੀਏ, ਅੱਸੀ ਤੋਂ ਪਚਾਸੀ ਪੈਸੇ ਟਾਇਰ ਆ ਜੀ ਇਹਦੇ। ਤੇ ਮਾਡਲ ਦੀ ਜੇ ਗੱਲ ਕਰੀਏ, ਛਿਆਨਵੇਂ ਮਾਡਲ ਹੈ, ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਜੀ। ਟਰੈਕਟਰ ਬਹੁਤ ਸੋਹਣਾ, ਟਰੈਕਟਰ ਛੱਡਣ ਵਾਲਾ ਨੀਗਾ। ਅੱਗੇ ਲੈ ਕੇ ਚੱਲਦੇ, ਸਵਰਾਜ ਅੱਠ ਸੌ ਪਚਵੰਜਾ ਖੜਾ ਜੀ ਐਫ ਈ। ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ, ਜਮਾਂ ਨਵਾਂ ਟਰੈਕਟਰ, ਨਵਾਂ ਨਕੋਰ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਜੀ ਇਹ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਗੱਲ ਕਰੀਏ, ਫੁੱਲ ਹੀ ਟਾਇਰ ਪਿਆ ਸੌ ਪਰਸੈਂਟ ਜੀ, ਅਗਲੇ ਹੈਗੇ ਨੱਬੇ ਪੈਸੇ। ਤੇ ਬਾਕੀ ਜੇ ਰੰਗ ਪੇਂਟ ਦੀ ਗੱਲ ਕਰੀਏ, ਬਹੁਤ ਸੋਹਣਾ ਪਿਆ, ਓਰੀਜਨਲ ਪਿਆ ਜੀ ਸਾਰਾ। ਇਹ ਤੇਰਾਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਬਹੁਤ ਸੋਹਣਾ ਪਿਆ ਜੀ ਇਹ। ਤੇ ਅੱਗੇ ਲੈ ਕੇ ਚੱਲਦੇ ਸੱਜਣੋ, ਅੱਗੇ ਮਹਿੰਦਰਾ ਖੜਾ ਜੀ ਅਰਜਨ ਅਲਟਰਾ ਪੰਜ ਸੌ ਪੰਜ ਸੌ ਪਚਵੰਜਾ ਡੀ I। ਇਹ ਵੀ ਤੁਸੀਂ ਦੇਖ ਸਕਦੇ ਹੋ ਟਰੈਕਟਰ। ਟਾਇਰਾਂ ਦੀ ਜੇ ਗੱਲ ਕਰੀਏ, ਪਿਛਲੇ ਟਾਇਰ ਹੈਗੇ ਸੱਤਰ ਪੈਸੇ ਤੇ ਅਗਲੇ ਅੱਧੇ ਕੁ ਹੈਗੇ ਆ ਜੀ। ਬਾਕੀ ਘੋੜਾ ਬੰਪਰ ਲੱਗੇ ਦੇਖ ਸਕਦੇ ਹੋ ਤੁਸੀਂ। ਇਹ ਹੈਗਾ ਜੀ ਬਾਰਾਂ ਮਾਡਲ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਦੇਖ ਸਕਦੇ ਹੋ ਤੁਸੀਂ। ਟਰਬੋ ਹੋਇਆ ਜੀ ਟਰੈਕਟਰ ਇਹ। ਹੁੱਡ ਵਾਲੀ ਛਤਰੀ ਛਤਰੀ ਦੇਖ ਸਕਦੇ ਹੋ, ਫਾਈਬਰ ਵਾਲੀ ਛਤਰੀ ਦੇਖ ਸਕਦੇ ਹੋ ਤੁਸੀਂ। ਹਿੱਸਾ ਹੁੱਸਾ ਬਹੁਤ ਸੋਹਣਾ ਪਿਆ, ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ ਇਹ। ਬਾਕੀ ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ ਏ ਸੱਠ। ਇਹ ਵੀ ਦੇਖ ਸਕਦੇ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਜੀ। ਬਾਕੀ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਨੱਬੇ ਪੈਸੇ ਪਏ ਜੀ ਇਹਦੇ। ਬਾਕੀ ਪੇਂਟ ਪੂੰਟ ਦਾ ਸਾਰਾ ਹੀ ਓਰੀਜਨਲ ਆ ਜੀ ਇਹ। ਵੀਹ ਮਾਡਲ, ਛੇ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ। ਚੈੱਕ ਕਰ ਸਕਦੇ ਹੋ ਤੁਸੀਂ, ਹਿੱਸਾ ਹੁੱਸਾ ਬਾਡੀ ਲਾਈਨ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ ਇਹ। ਛਤਰੀ ਛੁਤਰੀ ਦੇਖ ਸਕਦੇ, ਐਨ ਕੋਕਾ ਪੀਸ ਟਰੈਕਟਰ ਆ ਜੀ। ਤੇ ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਤਿੰਨ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਆ ਵੀ ਬਹੁਤ ਸੋਹਣਾ ਜੀ, ਟਾਇਰ ਇਹਦੇ ਨਵੇਂ ਆ ਜੀ, ਬਾਕੀ ਓਰੀਜਨਲ ਆ ਸਾਰਾ ਟਰੈਕਟਰ ਜੀ, ਦੇਖ ਸਕਦੇ ਹੋ ਤੁਸੀਂ। ਰੰਗ ਪੇਂਟ ਦਾ ਦੇਖ ਸਕਦੇ ਹੋ, ਬਾਡੀ ਲਾਈਨ ਦਾ ਬਹੁਤ ਸੋਹਣਾ ਵਾ ਤੇ ਹਿੱਸਾ ਹੁੱਸਾ ਚੈੱਕ ਕਰ ਸਕਦੇ ਹੋ। ਤਿੰਨ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਇਹ ਵੀ ਦੇਖ ਸਕਦੇ ਹੋ ਟਰੈਕਟਰ ਤੁਸੀਂ, ਇਹ ਵੀ ਬਹੁਤ ਸੋਹਣੀ ਹਾਲਤ ਦੇ ਵਿੱਚ ਹੈ ਜੀ। ਦਸ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਦੇਖ ਸਕਦੇ ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਹੈ। ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਨਵੇਂ ਆ ਜੀ, ਬਾਕੀ ਓਰੀਜਨਲ ਟਰੈਕਟਰ ਹੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹਾਲਤ ਦੇ ਵਿੱਚ ਆ। ਅੱਗੇ ਖੜਾ ਜੀ ਫਾਰਮ ਟਰੈਕ ਪੈਂਹਠ ਈ ਪੀ ਆਈ, ਦੇਖ ਸਕਦੇ ਹੋ ਤੁਸੀਂ, ਨੌ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਇਹ ਵੀ ਟਰੈਕਟਰ ਐਨ ਕੋਕਾ ਪੀਸ ਟਰੈਕਟਰ ਆ, ਛਤਰੀ ਛਤਰੀ ਐਨ ਨਵੀਂ ਲੱਗੀ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਗੱਲ ਕਰੀਏ, ਟਾਇਰ ਦੇਖ ਸਕਦੇ ਹੋ, ਵੱਡੇ ਟਾਇਰ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਬਾਡੀ ਲਾਈਨ ਦਾ ਬਹੁਤ ਸੋਹਣਾ ਪਿਆ, ਹਿੱਸਾ ਹੁੱਸਾ ਚੈੱਕ ਕਰ ਸਕਦੇ ਹੋ, ਐਨ ਵਧੀਆ ਹਾਲਤ ਦੇ ਵਿੱਚ ਪਿਆ ਟਰੈਕਟਰ। ਇਹ ਹੈਗਾ ਜੀ ਨੌ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ, ਹਾਂ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਖੜਾ ਹੈ farm track, farm track original tractor ਹੈ ਜੀ ਇਹ, ਦੇਖ ਸਕਦੇ ਪੰਤਾਲੀ ਫਾਰਮ ਟਰੈਕ ਤੇ ਫੋਰਡ ਵਾਲੀ ਸ਼ੇਪ ਚ ਹੈ ਜੀ, ਦੇਖ ਸਕਦੇ ਹੋ ਤੁਸੀਂ।
ਤੇ ਇਹ ਹੈਗਾ ਅਠਾਨਵੇਂ ਮਾਡਲ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਆ ਜੀ ਇਹ, ਤੇ ਬਾਡੀ ਲਾਈਨ ਦਾ ਬਹੁਤ ਸੋਹਣਾ ਓਰੀਜਨਲ ਟਰੈਕਟਰ ਪਿਆ ਜੀ ਇਹ। ਬਾਕੀ ਟਾਇਰਾਂ ਦੀ ਗੰਭੀਰ ਆ ਥੋੜ੍ਹੀ ਜਿਹੀ ਹਾਲਤ ਜੀ, ਅੱਧੇ ਕੁ ਟਾਇਰ ਹੈਗੇ ਆ ਇਹਦੇ, ਬਾਕੀ ਸਾਰਾ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਹੋ ਤੁਸੀਂ। ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ, ਇੱਕ ਅਠਾਨਵੇਂ ਮਾਡਲ ਹੈ ਜੀ ਇਹ। ਤੇ ਅੱਗੇ ਲੈ ਕੇ ਚੱਲਦੇ, ਮਹਿੰਦਰਾ ਖੜਾ ਜੀ ਚਾਰ ਸੌ ਪਝੱਤਰ ਡੀ ਆਈ, ਇਹਦੀ ਵੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ, ਅਗਲੇ ਟਾਇਰ ਹੈਗੇ ਸੱਤਰ ਪਝੱਤਰ ਪੈਸੇ, ਪਿਛਲੇ ਹੈਗੇ ਜੀ ਸੱਠ ਪੈਂਹਠ ਪੈਸੇ। ਤੇ ਬਾਕੀ ਪੇਂਟ ਪੂੰਟ ਦਾ ਤੁਸੀਂ ਚੈੱਕ ਕਰ ਸਕਦੇ ਹੋ। ਇਹ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਦੇਖ ਸਕਦੇ ਤੁਸੀਂ। ਨੜਿਨਵੇਂ ਮਾਡਲ ਦਾ ਟਰੈਕਟਰ ਇਹ, ਦੇਖ ਸਕਦੇ ਹੋ, ਬਹੁਤ ਸੋਹਣੀ ਹਾਲਤ ਵਿੱਚ ਪਿਆ ਜੀ ਇਹ। ਅੱਗੇ ਲੈ ਕੇ ਚੱਲਦੇ, ਐਚ ਐਮ ਟੀ ਪੈਂਹਠ ਬਾਈ ਖੜਾ ਜੀ। ਇਹਦੀ ਜੇ ਟਾਇਰਾਂ ਦੀ ਗੱਲ ਕਰੀਏ, ਪਿਛਲੇ ਹੈਗੇ ਸੱਤਰ ਪੈਸੇ, ਅਗਲੇ ਟਾਇਰ ਹੈਗੇ ਜੀ ਅੱਧੇ। ਬਾਕੀ ਤੁਸੀਂ ਦੇਖ ਸਕਦੇ ਹੋ ਪੇਂਟ ਪੂੰਟ ਦਾ ਦੇਖ ਸਕਦੇ ਹੋ, ਪੇਂਟ ਹੋਇਆ ਵਿਆ। ਤੇ ਬਾਰਾਂ ਮਾਡਲ ਤੇ ਚਾਰ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਹਿੱਸਾ ਹੁੱਸਾ ਬਹੁਤ ਸੋਹਣਾ ਪਿਆ ਜੀ, ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ ਇਹ। ਬਾਕੀ ਅੱਗੇ ਲੈ ਕੇ ਚੱਲਦੇ, ਸੋਨਾਲੀਕਾ ਇੰਟਰਨੈਸ਼ਨਲ ਡੀ ਐਸ ਸੱਠ ਖੜਾ ਜੀ, ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ, ਵਧੀਆ ਹਾਲਤ ਵਿੱਚ ਪਿਆ ਵਾ ਟਰੈਕਟਰ ਇਹ, ਨਵਾਂ ਟਰੈਕਟਰ ਪਿਆ, ਨਵਾਂ ਨਕੋਰ ਦੇਖ ਸਕਦੇ। ਟਾਇਰ ਟੂਰ ਤੁਸੀਂ ਚੈੱਕ ਕਰ ਸਕਦੇ, ਸੱਤਰ ਤੋਂ ਪਝੱਤਰ ਪੈਸੇ ਟਾਇਰ ਆ ਜੀ। ਉੱਨੀ ਮਾਡਲ ਆ, ਪੰਜ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ ਆ ਜੀ ਇਹ, ਦੇਖ ਸਕਦੇ ਹੋ। ਬਾਡੀ ਲਾਈਨ ਦਾ ਬਹੁਤ ਸੋਹਣਾ ਪਿਆ, ਹਿੱਸਾ ਚੈੱਕ ਕਰ ਸਕਦੇ ਹੋ ਤੁਸੀਂ। ਅੱਗੇ ਖੜਾ ਜੀ ਮਹਿੰਦਰਾ ਪੰਜ ਸੌ ਪਝੱਤਰ D I X P plus, tractor ਬਹੁਤ ਸੋਹਣਾ ਜੀ ਇਹ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹਾਲਤ ਵਿੱਚ ਪਿਆ ਵਾ ਇਹ। ਤੇ ਇਹ ਵੀਹ ਮਾਡਲ ਆ, ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ ਹੈ ਜੀ, ਬਹੁਤ ਸੋਹਣੀ ਹਾਲਤ ਵਿੱਚ ਆ। ਤੇ ਅੱਗੇ ਲੈ ਕੇ ਚੱਲਦੇ ਹਾਂ ਜੀ ਸੱਜਣੋ, ਇਕਵੰਜਾ ਜ਼ੀਰੋ ਚਾਰ ਖੜਾ ਜੌਨ ਡੀਅਰ, ਇਹਦੀ ਵੀ ਤੁਸੀਂ ਚੈੱਕ ਕਰ ਸਕਦੇ ਹੋ ਕੰਡੀਸ਼ਨ। ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਅੱਧੇ ਆ ਜੀ, ਪਿਛਲੇ ਹੈਗੇ ਸੱਤਰ ਪਝੱਤਰ ਪੈਸੇ, ਦੇਖ ਸਕਦੇ ਹੋ ਤੁਸੀਂ। ਨੌ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਬਹੁਤ ਸੋਹਣੀ ਹਾਲਤ ਵਿੱਚ ਖੜਾ ਜੀ ਜੌਨ ਡੀਅਰ ਇਕਵੰਜਾ ਜ਼ੀਰੋ ਚਾਰ। ਅੱਗੇ ਖੜਾ ਜੀ ਚੁਰੰਜਾ ਜ਼ੀਰੋ ਪੰਜ, ਉਹ ਵੀ ਜੌਨ ਡੀਅਰ ਆ, ਦੇਖ ਸਕਦੇ ਹੋ ਤੁਸੀਂ ਟਰੈਕਟਰ। ਤੇ ਦੇਖ ਸਕਦੇ ਹੋ ਤੁਸੀਂ ਘੋੜਾ ਬੰਪਰ ਲੱਗੇ, ਇੱਕੀ ਮਾਡਲ ਆ, ਅੱਠ ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਬਾਡੀ ਲਾਈਨ ਦਾ ਬਹੁਤ ਸੋਹਣਾ, ਜਾਣੀ ਕਹਿਣ ਦਾ ਮਤਲਬ ਸਾਰਾ ਓਰੀਜਨਲ ਟਰੈਕਟਰ ਹੈ ਜੀ, ਛਤਰੀ ਛੁਤਰੀ ਐਨ ਓਕੇ ਆ, ਕੋਕਾ ਪੀਸ ਆ ਟਰੈਕਟਰ। ਤੇ ਬਾਕੀ ਅੱਗੇ ਲੈ ਕੇ ਚੱਲਦੇ, ਫਾਰਮ ਟਰੈਕ ਪੰਤਾਲੀ ਖੜਾ ਜੀ, ਨੜਿਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ, ਇਹ ਵੀ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਇਹ ਟਰੈਕਟਰ। ਟਾਇਰਾਂ ਦੀ ਗੱਲ ਕਰੀਏ, ਟਾਇਰ ਅੱਧੇ ਆ ਜੀ, ਬਾਕੀ ਓਰੀਜਨਲ ਹੈ ਸਾਰਾ, ਬਾਡੀ ਲਾਈਨ ਦਾ ਦੇਖ ਸਕਦੇ ਹੋ ਤੁਸੀਂ, ਹਿੱਸਾ ਹੁੱਸਾ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ। ਅੱਗੇ ਜੌਨ ਡੀਅਰ ਤਰਵੰਜਾ ਦਸ ਜੀ, ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ ਟਰੈਕਟਰ। ਗੁੱਡੀਅਰ ਦੇ ਟਾਇਰ ਆ ਜੀ, ਟਾਇਰ ਫੁੱਲ ਹੀ ਟਾਇਰ ਪਏ, ਕਹਿਣ ਦਾ ਮਤਲਬ ਮਾੜਾ ਮੋਟਾ ਹੀ ਕੱਚ ਆ, ਤੇ ਬਾਕੀ ਸਾਰਾ ਟਰੈਕਟਰ ਓਰੀਜਨਲ ਹੀ ਦੇਖ ਸਕਦੇ ਹੋ ਤੁਸੀਂ। ਨੌ ਮਾਡਲ, ਚਾਰ ਲੱਖ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ, ਇਹ ਵੀ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ ਟਰੈਕਟਰ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਿਓ ਆਪਣੇ ਨੂੰ। ਧੰਨਵਾਦ ਸੱਜਣੋ।